ਇਹ ਪੁਸਤਕ ਸ਼੍ਰੀ ਹੈਕਟਰ ਐਸਪੋਂਡਾ ਡਬਨ ਦੀ ਅੰਗਰੇਜ਼ੀ ਪੁਸਤਕ ਲਿਵਿੰਗ ਮੈਡੀਟੇਸ਼ਨ ਦਾ ਅਨੁਵਾਦ ਹੈ। ਲੇਖਕ ਨੇ ਇਹ ਪੁਸਤਕ ਇੱਕ ਵੱਖਰੇ ਅੰਦਾਜ਼ ਵਿੱਚ ਲਿਖੀ ਹੈ। ਉਹਨੇ ਸੰਤ ਮਤ ਦੇ ਸਿਧਾਂਤਾਂ ਦੀ ਲੰਮੀ ਚੌੜੀ ਅਤੇ ਸੂਖਮ ਵਿਆਖਿਆ ਦੀ ਥਾਂ ਰੂਹਾਨੀ ਅਭਿਆਸ ਨਾਲ ਜੁੜੇ ਅਨੇਕ ਕਿਸਮ ਦੇ ਭੁਲੇਖਿਆਂ ਨੂੰ ਦੂਰ ਕਰਨ ਦਾ ਯਤਨ ਕੀਤਾ ਹੈ, ਤਾਂ ਜੋ ਸਾਧਕ ਸਪਸ਼ਟ ਸੋਚ ਦੁਆਰਾ Ruhani Marg ਉੱਤੇ ਅੱਗੇ ਵਧ ਸਕੇ। ਲੇਖਕ ਨੇ ਬਾਰ-ਬਾਰ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਸਾਨੂੰ ਸਿਰਫ ਵਿਚਾਰਾਂ ਜਾਂ ਸੰਕਲਪਾਂ ਤੱਕ ਹੀ ਨਹੀਂ ਰੁਕੇ ਰਹਿਣਾ ਚਾਹੀਦਾ, ਕਿਉਂਕਿ ਅਸਲ ਲਾਭ ਦੂਜਿਆਂ ਦੇ ਅਨੁਭਵ ਜਾਣਨ ਨਾਲ ਨਹੀਂ, ਨਿੱਜੀ ਅਨੁਭਵ ਪ੍ਰਾਪਤ ਕਰਨ ਨਾਲ ਹੁੰਦਾ ਹੈ ਅਤੇ ਨਿੱਜੀ ਅਨੁਭਵ ਕੇਵਲ ਭਜਨ ਸਿਮਰਨ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਕੋਈ ਵੀ ਵੱਡਾ ਕੰਮ ਅੱਖ ਝਪਕਦੇ ਹੀ ਨੇਪਰੇ ਨਹੀਂ ਚੜ੍ਹ ਜਾਂਦਾ। ਕਿਸੇ ਵੀ ਕੰਮ ਵਿੱਚ ਸਫਲ ਹੋਣ ਲਈ ਸਮਾਂ ਲੱਗਦਾ ਹੈ, ਪਰ ਸਫਲਤਾ ਹਮੇਸ਼ਾ ਦ੍ਰਿੜਤਾ ਨਾਲ ਲਗਾਤਾਰ ਕੀਤੇ ਯਤਨ ਦੁਆਰਾ ਹੀ ਪ੍ਰਾਪਤ ਹੁੰਦੀ ਹੈ। 1000 ਮੀਲ ਦਾ ਸਫ਼ਰ ਵੀ ਪਹਿਲਾ ਕਦਮ ਚੁੱਕਣ ਨਾਲ ਸ਼ੁਰੂ ਹੁੰਦਾ ਹੈ। ਇੰਤਜ਼ਾਰ ਕਰਦੇ ਰਹਿਣ ਨਾਲ ਕਦੇ ਕੋਈ ਕੰਮ ਪੂਰਾ ਨਹੀਂ ਹੁੰਦਾ। ਹਰ ਕੰਮ ਨੂੰ ਕਦੇ ਨਾ ਕਦੇ, ਕਿਤੋਂ ਨਾ ਕਿਤੋਂ ਸ਼ੁਰੂ ਕਰਨਾ ਪੈਂਦਾ ਹੈ। ਕਰਤ ਕਰਤ ਅਭਿਆਸ ਕੇ ਜੜ ਮਤ ਹੋਤ ਸੁਜਾਨ। ਜਦੋਂ ਪੱਕੇ ਇਰਾਦੇ ਨਾਲ ਕਿਸੇ ਕੰਮ ਦਾ ਬਾਰ-ਬਾਰ ਅਭਿਆਸ ਕਰਦੇ ਹਾਂ, ਤਾਂ ਉਸ ਨੂੰ ਭਲੀ ਭਾਂਤ ਕਰਨ ਵਿੱਚ ਸਫਲ ਵੀ ਹੋ ਜਾਂਦੇ ਹਾਂ। ਫਿਰ ਉਹ ਕੰਮ ਨਾ ਕੇਵਲ ਸੌਖਾ ਲੱਗਦਾ ਹੈ, ਬਲਕਿ ਜੀਵਨ ਦਾ ਸੁਭਾਵਿਕ ਅੰਗ ਵੀ ਬਣ ਜਾਂਦਾ ਹੈ। ਇਸੇ ਤਰ੍ਹਾਂ ਸ਼ੁਰੂ ਵਿੱਚ ਭਜਨ ਸਿਮਰਨ ਕਰਨਾ ਔਖਾ ਲੱਗਦਾ ਹੈ, ਪਰ ਜਦ ਰੋਜ਼-ਰੋਜ਼ ਅਭਿਆਸ ਕਰਦੇ ਹਾਂ ਤਾਂ ਹਾਲਤ ਬਦਲਦੀ ਜਾਂਦੀ ਹੈ। ਥੋੜ੍ਹਾ ਸਿਮਰਨ ਬਹੁਤੇ ਸਿਮਰਨ ਵਿੱਚ ਅਤੇ ਬਹੁਤਾ ਸਿਮਰਨ ਚੰਗੇਰੇ ਸਿਮਰਨ ਵਿੱਚ ਬਦਲ ਜਾਂਦਾ ਹੈ। ਲੇਖਕ ਸਮਝਾਉਂਦਾ ਹੈ ਕਿ ਜਗਿਆਸੂ ਨੂੰ ਗੁਰੂ ਧਾਰਨ ਕਰਨ ਤੋਂ ਪਹਿਲੋਂ ਉਸ ਮਹਾਤਮਾ ਅਤੇ ਉਸ ਦੁਆਰਾ ਪ੍ਰਚਾਰੇ ਜਾਂਦੇ ਸਾਧਨ ਅਤੇ ਮਾਰਗ ਬਾਰੇ ਪੂਰੀ ਖੋਜ ਕਰਨੀ ਚਾਹੀਦੀ ਹੈ। ਪਰ ਜਦ ਮਾਰਗ ਦਰਸ਼ਕ ਅਤੇ ਮਾਰਗ ਦੇ ਠੀਕ ਹੋਣ ਦਾ ਪੂਰਾ ਭਰੋਸਾ ਹੋ ਜਾਵੇ, ਤਾਂ ਸਫ਼ਰ ਤੈਅ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਰੂ ਸ਼ਿਸ਼ ਨੂੰ ਸਾਧਨ ਸਮਝਾ ਸਕਦਾ ਹੈ, ਠੀਕ ਮਾਰਗ ਉੱਤੇ ਪਾ ਸਕਦਾ ਹੈ, ਰੂਹਾਨੀ ਤਰੱਕੀ ਲਈ ਯੋਗ ਵਾਤਾਵਰਨ ਤਿਆਰ ਕਰਨ ਵਿੱਚ ਸਹਾਇਤਾ ਦੇ ਸਕਦਾ ਹੈ, ਪਰ ਅਧਿਆਤਮਿਕ ਸਫ਼ਰ ਤਾਂ ਹਰ ਸ਼ਿਸ਼ ਨੇ ਖੁਦ ਹੀ ਤੈਅ ਕਰਨਾ ਹੁੰਦਾ ਹੈ। ਲੇਖਕ ਸਮਝਾਉਂਦਾ ਹੈ ਕਿ ਸੱਚਾ ਗੁਰੂ ਤਾਂ ਸ਼ਬਦ ਹੈ ਅਤੇ ਦੇਹ ਸਰੂਪ ਗੁਰੂ ਦਾ ਅਸਲ ਕਰਤੱਵ ਸ਼ਿਸ਼ ਨੂੰ ਗੁਰੂ ਦੇ ਸ਼ਬਦ ਸਰੂਪ ਨਾਲ ਮਿਲਾਪ ਕਰਨ ਵਿੱਚ ਸਹਾਇਤਾ ਦੇਣਾ ਹੁੰਦਾ ਹੈ।
ਜਦ ਤੱਕ ਸ਼ਿਸ਼ ਅੰਦਰ ਜਾ ਕੇ ਗੁਰੂ ਦੇ ਨੂਰੀ ਸਰੂਪ ਨਾਲ ਮਿਲਾਪ ਨਹੀਂ ਕਰਦਾ, ਉਹਨੂੰ ਇਸ ਗੱਲ ਦਾ ਨਿੱਜੀ ਗਿਆਨ ਨਹੀਂ ਹੋ ਸਕਦਾ ਕਿ ਬਾਹਰਲਾ ਗੁਰੂ ਸੱਚਾ ਹੈ ਕਿ ਨਹੀਂ। ਬਾਹਰਲੇ ਗੁਰੂ ਦੀ ਅਸਲ ਪਰਖ ਵੀ ਅੰਦਰ ਜਾ ਕੇ ਹੀ ਕੀਤੀ ਜਾ ਸਕਦੀ ਹੈ ਅਤੇ ਅੰਦਰਲਾ ਸਫ਼ਰ ਤੈਅ ਕਰਕੇ ਮੰਜ਼ਿਲ ਉੱਤੇ ਪਹੁੰਚਣ ਦਾ ਸੁਭਾਗ ਵੀ ਅੰਦਰਲੇ ਗੁਰੂ ਦੀ ਸਹਾਇਤਾ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸ ਲਈ ਸਾਧਕ ਨੂੰ ਆਪਣਾ ਸਾਰਾ ਜ਼ੋਰ ਭਜਨ ਸਿਮਰਨ ਦੇ ਅਭਿਆਸ ਉੱਤੇ ਲਾਉਣਾ ਚਾਹੀਦਾ ਹੈ। ਅਸੀਂ ਡਾਕਟਰ ਟੀ.ਆਰ. ਸ਼ਿੰਗਾਰੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਪੁਸਤਕ ਦਾ ਪੰਜਾਬੀ ਵਿੱਚ ਬਹੁਤ ਸਰਲ ਅਨੁਵਾਦ ਤਿਆਰ ਕੀਤਾ ਹੈ। ਆਸ ਹੈ ਪਾਠਕ ਇਸ ਪੁਸਤਕ ਤੇ ਪੂਰਾ ਲਾਭ ਉਠਾਉਣਗੇ।